ਪੰਜਾਬ ਰਾਜ ਦੇ ਪਛੜੇ ਵਰਗਾਂ ਦੀਆਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਸੰਬੰਧੀ ਆਲ ਇੰਡੀਆ ਬੈਕਵਰਡ ਫੈਡਰੇਸ਼ਨ ਅਤੇ ਬੀਸੀ ਏਕਤਾ ਮੰਚ ਵੱਲੋਂ ਸਾਂਝੇ ਤੌਰ ਤੇ ਵਿਰਸਾ ਵਿਹਾਰ ਆਡੀਟੋਰੀਅਮ ਅੰਮ੍ਰਿਤਸਰ ਵਿਖੇ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ।
Pal Singh, retired district and session ਜੱਜ ਪੰਜਾਬ ਚੋਂ ਅਤੇ ਹੁਣ ਮੈਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਵਕਾਲਤ ਕਰ ਰਿਹਾ। ਮੈਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਕੁਲਵੰਤ ਸਿੰਘ ਮੱਲ੍ਹੀ ਦੀ ਕਹੀ ਹੋਈ ਗੱਲ ਨੂੰ ਹੀ ਅੱਗੇ ਤੋਰਨਾ ਚਾਹੁੰਦਾ ਕਿ ਪਛੜਾ ਵਰਗ ਅਤੇ ਦਲਿਤ ਸਮਾਜ, ਸ਼ਡਿਊਲਡ ਕਾਸਟ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਆਪਣੀ ਸਟਰੈਂਥ ਸ਼ੋਅ ਕਰੇਗਾ ਅਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਉਹਨਾਂ ਸਭ ਨੂੰ ਦੱਸੇਗਾ ਕਿ ਵੀ ਤੁਸੀਂ ਸਾਡੇ ਨਾਲ ਹਮੇਸ਼ਾ ਹੀ ਨਾਜਾਇਜ਼ ਕਰਦੇ ਰਹੇ ਹੋ ਅਤੇ ਹੁਣ ਅੱਜ ਤੋਂ ਬਾਅਦ ਅਸੀਂ ਆਪਣੇ ਨਾਲ ਕਿਸੇ ਵੀ ਤਰ੍ਹਾਂ ਦੀ ਨਾਜਾਇਜ਼ ਗੱਲ ਨਹੀਂ ਹੋਣ ਦਾਂਗੇ। ਹਰ ਤਰ੍ਹਾਂ ਦੀ ਆਪਣੀ ਬਣਦੀ ਹਿੱਸੇਦਾਰੀ ਉਹ ਅਸੀਂ ਲਵਾਂਗੇ। ਜੇ ਸਾਨੂੰ 6 ਮਹੀਨੇ ਵਿੱਚ ਲੱਗਿਆ ਕਿ ਇਹੋ ਜਿਹੀ ਹਿੱਸੇਦਾਰੀ ਸਾਨੂੰ ਨਹੀਂ ਮਿਲ ਰਹੀ, ਤਾਂ ਅਸੀਂ 6 ਮਹੀਨੇ ਬਾਅਦ ਆਪਣੇ ਸਮਾਜ ਨੂੰ ਹੋਰ ਸੰਗਠਿਤ ਕਰਕੇ ਇੱਕ ਪੰਜਾਬ ਦੀ ਇੱਕ ਦਲਿਤ ਸ਼ੋਸ਼ਿਤ ਪਾਰਟੀ ਦਾ ਇੱਕ ਅਸੀਂ ਸ਼ੁਰੂਆਤ ਕਰਾਂਗੇ।
ਮੈਂ ਕੁਲਵੰਤ ਸਿੰਘ ਮੱਲ੍ਹੀ, State President, All India Backward Classes Federation। ਅੱਜ ਦਾ ਜੋ ਅਸੀਂ ਸੈਮੀਨਾਰ ਕੀਤਾ ਹੈ, ਇਹ ਅਸੀਂ OBC ਵਰਗ ਦੇ ਸਮਾਜਿਕ ਨਿਆਂ ਵਾਸਤੇ ਕੀਤਾ ਹੈ। OBC ਵਰਗ ਜਿਹੜੇ ਭਾਰਤੀ ਸੰਵਿਧਾਨ ਦੇ ਅਨੁਸਾਰ ਇੱਕ ਵਰਗ ਵੱਖ-ਵੱਖ ਜਾਤਾਂ ਦਾ ਸਮੂਹ ਅਖਵਾਉਂਦਾ ਹੈ, ਪਰ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇਸ ਵਰਗ ਨੂੰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪਛਾੜਿਆ। ਵਰਗ ਪਛੜਾ ਲੇਕਿਨ ਪਛਾੜਿਆ ਗਿਆ। ਇਸ ਜਾਗਰਤੀ ਵਾਸਤੇ ਆਪਣੇ ਸਮਾਜ ਦੇ ਸਾਰੀਆਂ ਬਰਾਦਰੀਆਂ ਦੇ ਅੱਜ ਜਿਹੜੇ ਆਗੂ ਬੁੱਧੀਜੀਵੀ ਲੋਕ ਸਨ, ਅੱਜ ਉਹਨਾਂ ਨੂੰ ਅਸੀਂ ਇੱਥੇ ਬੁਲਾਇਆ ਤੇ ਆਪਣੇ ਹੱਕਾਂ, ਜਿਹੜੇ ਸਾਡੇ ਸੰਵਿਧਾਨਕ ਹੱਕ ਨੇ, ਉਹਨਾਂ ਲਈ ਅਸੀਂ ਮੰਥਨ ਕਰਨ ਵਾਸਤੇ ਇੱਕ ਸੈਮੀਨਾਰ, ਇੱਕ ਮੀਟਿੰਗ ਦੇ ਰੂਪ ਵਿੱਚ ਇਹਨੂੰ ਦਿੱਤਾ ਹੈ। ਅਸੀਂ ਪੰਜਾਬ ਸਰਕਾਰ ਜਿੰਨੀਆਂ ਅੱਜ ਮੌਜੂਦਾ ਜਿਹੜੀ ਇਸ ਸਰਕਾਰ ਨੂੰ ਵੀ 1.75 ਮਹੀਨੇ ਹੋ ਗਏ ਆ, ਆਮ ਪਾਰਟੀ ਦੀ ਸਰਕਾਰ, ਇਸ ਨੇ ਵੀ OBC ਵਰਗ ਨੂੰ ਪਛਾੜਿਆ ਹੀ। ਵੋਟ ਸਾਡੀ, ਰਾਜ ਇਹਨਾਂ ਦਾ। ਇਹ ਹੁਣ ਅਸੀਂ 2027 ਦੇ ਵਿੱਚ ਇਹ ਇੱਕ ਸਟ੍ਰੈਟਜੀ ਤਿਆਰ ਕਰਾਂਗੇ ਭਈ ਇਹ ਅਸੀਂ ਲੁੱਟ ਖਸੁੱਟ ਜਿਹੜੀ OBC ਵਰਗ, SC ਵਰਗ ਨਾਲ ਹੋ ਰਹੀ ਹੈ, ਅਸੀਂ ਨਹੀਂ ਹੋਣ ਦੇਣੀ। OBC ਵਰਗ ਉਹ ਵਰਗ ਨਹੀਂ ਰਹਿ ਗਿਆ। OBC ਵਰਗ ਇੱਕ ਜਾਗਰੂਕ ਵਰਗ ਹੈ, SC ਵਰਗ ਇੱਕ ਜਾਗਰੂਕ ਵਰਗ ਹੈ। ਅਸੀਂ ਪਛਾੜੇ ਹੋਏ ਲੋਕ ਜਿਹੜੇ ਆ, ਅਸੀਂ ਅੱਜ ਇਹ ਪ੍ਰਣ ਕੀਤਾ ਹੈ ਕਿ ਅਸੀਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਆਪਣੀ ਜਿਹੜੀ ਆਵਾਜ਼ ਹੈ, ਇਹਨੂੰ ਬੁਲੰਦ ਕਰੀਏ।
प्रॉपर्टी बेचने और खरीदने के लिए संपर्क करें फेयर डील प्रॉपर्टीज।